ਬਹੁਤ ਹੀ ਘੱਟ ਲੋਕ ਉਬਲਦੇ ਹੋਏ ਪਾਣੀ ਦੇ ਵਿੱਚ ਸਾਬੂਦਾਨਾ ਪਾ ਕੇ ਸਰਦੀਆਂ ਲਈ ਬਹੁਤ ਹੀ ਵਧੀਆ ਤੇ ਤਾਕਤ ਦੇ ਨਾਲ ਲੱਦੀ ਹੋਈ ਇਸ ਰੈਸਪੀ ਦੇ ਬਾਰੇ ਚ ਜਾਣਦੇ ਨੇ। ਇਸ ਲਾਜਵਾਬ ਤੇ ਜ਼ਾਇਕੇਦਾਰ ਰੈਸਪੀ ਨੂੰ ਬਣਾਉਣ ਵਾਸਤੇ 1 ਕੱਪ ਸਾਬੂਦਾਨਾ ਲੈ ਕੇ ਉਹਨੂੰ ਉਬਲਦੇ ਹੋਏ ਪਾਣੀ ਦੇ ਵਿੱਚ ਪਾ ਛੱਡਾਂਗੇ। ਸਾਬੂਦਾਨੇ ਨੂੰ 10 ਤੋਂ 15 ਮਿੰਟ ਅਸੀਂ ਪਾਣੀ ਦੇ ਵਿੱਚ ਉਬਾਲੀ ਜਾਵਾਂਗੇ ਤੇ ਫਿਰ ਇਹ ਗਲ ਕੇ ਤੇ ਨਰਮ ਹੋ ਜਾਏਗਾ। ਇਸ ਦੌਰਾਨ ਸਾਬੂਦਾਨੇ ਦੇ ਵਿੱਚ ਚਮਚਾ ਅਸੀਂ ਹਿਲਾਈ ਜਾਣਾ ਵਾ, ਨਹੀਂ ਤੇ ਇਹ ਆਪਸ ਦੇ ਵਿੱਚ ਜੁੜ ਜੁੜ ਕੇ ਕਚੁੱਪ ਜਿਹਾ ਬਣ ਜਾਏਗਾ। ਤੇ ਤੁਸੀਂ ਵੀਡੀਓ ਨੂੰ ਲਾਈਕ ਕਰ ਛੱਡੋ ਤੇ ਅਕਾਊਂਟ ਨੂੰ ਵੀ ਫਾਲੋ ਕਰ ਲਓ, ਨਾਲੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਕਿ ਵੀਡੀਓ ਕਿਹੜੀ ਥਾਂ ਤੋਂ ਵੇਖਦੇ ਪਏ ਹੋ, ਤਾਂ ਕਿ ਮੈਂ ਤੁਹਾਡਾ ਸ਼ੁਕਰੀਆ ਅਦਾ ਕਰ ਸਕਾਂ। ਸਾਬੂਦਾਨਾ ਜਦੋਂ ਚੰਗੀ ਤਰ੍ਹਾਂ ਗਲ ਜਾਏਗਾ ਤੇ ਫਿਰ ਇਹ ਟਰਾਂਸਪੇਰੈਂਟ ਜਿਹਾ ਹੋ ਜਾਏਗਾ। ਇਸ ਪੁਆਇੰਟ ਤੇ ਅਸੀਂ ਚੁੱਲ੍ਹਾ ਬੰਦ ਕਰਕੇ ਸਾਬੂਦਾਨਾ ਚੁੱਲ੍ਹੇ ਤੋਂ ਲਾਹ ਲਾਂਗੇ ਤੇ ਫਿਰ ਇੱਕ ਛਾਨਣਾ ਲੈ ਕੇ ਤੇ ਸਾਬੂਦਾਨੇ ਦੇ ਵਿੱਚੋਂ ਪਾਣੀ ਜਿਹੜਾ ਛਾਣ ਕੇ ਕੱਢ ਦਾਂਗੇ ਤੇ ਸਾਬੂਦਾਨਾ ਅਸੀਂ ਵੱਖਰਾ ਕਰ ਲਾਂਗੇ। ਹੁਣ ਮੱਠੀ ਅੱਗ ਬਾਲ ਕੇ ਇੱਕ ਫਰਾਈ ਪੈਨ ਚੁੱਲ੍ਹੇ ਤੇ ਧਰਾਂਗੇ ਤੇ ਇੱਕ ਚਮਚੀ ਦੇਸੀ ਘਿਓ ਦੀ ਪਾ ਕੇ ਤੇ ਘਿਓ ਨੂੰ ਥੋੜ੍ਹਾ ਜਿਹਾ ਗਰਮ ਕਰ ਲਾਂਗੇ ਤੇ ਫਿਰ ਕੁਝ ਕੱਟੇ ਹੋਏ ਡਰਾਈ ਫਰੂਟ ਲੈ ਕੇ ਉਹ ਵੀ ਫਰਾਈ ਪੈਨ ਦੇ ਵਿੱਚ ਪਾ ਛੱਡਾਂਗੇ ਤੇ ਡਰਾਈ ਫਰੂਟਾਂ ਨੂੰ ਅਸੀਂ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਡਰਾਈ ਫਰੂਟ ਬਸ ਥੋੜ੍ਹੇ ਜਿਹੇ ਰੋਸਟ ਕਰਨੇ ਆ, ਜ਼ਿਆਦਾ ਰੋਸਟ ਨਹੀਂ ਕਰਨੇ। ਉਸ ਤੋਂ ਬਾਅਦ ਸਾਰਾ ਸਾਬੂਦਾਨਾ ਜਿਹੜਾ ਉਹ ਫਰਾਈ ਪੈਨ ਦੇ ਵਿੱਚ ਪਾ ਕੇ ਤੇ ਸਾਬੂਦਾਨੇ ਨੂੰ ਅਸੀਂ ਡਰਾਈ ਫਰੂਟਾਂ ਦੇ ਵਿੱਚ ਚੰਗੀ ਤਰ੍ਹਾਂ ਰਲਾ ਦਾਂਗੇ। ਸਾਬੂਦਾਨੇ ਨੂੰ 3 ਤੋਂ 4 ਮਿੰਟ ਅਸੀਂ ਭੁੰਨੀ ਜਾਵਾਂਗੇ ਤੇ ਫਿਰ ਇਹ ਸਾਈਡਾਂ ਤੋਂ ਘਿਓ ਛੱਡਣਾ ਸ਼ੁਰੂ ਕਰ ਦੇਗਾ। ਇਸ ਪੁਆਇੰਟ ਤੇ 4 ਤੋਂ 5 ਚਮਚੀਆਂ ਖੰਡ ਦੀਆਂ ਵੀ ਸਾਬੂਦਾਨੇ ਦੇ ਵਿੱਚ ਪਾ ਕੇ ਤੇ ਸਾਬੂਦਾਨੇ ਦੇ ਵਿੱਚ ਖੰਡ ਨੂੰ ਚੰਗੀ ਤਰ੍ਹਾਂ ਰਲਾ ਦਾਂਗੇ। ਤੇ ਤੁਸੀਂ ਚਾਹੋ ਤੇ ਖੰਡ ਦੀ ਜਗ੍ਹਾ ਤੇ ਸ਼ਹਿਦ ਜਾਂ ਮਿਸਰੀ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਇਹਦਾ ਜ਼ਾਇਕਾ ਜਿਹੜਾ ਵਾ ਉਹ ਬਹੁਤ ਹੀ ਵਧੀਆ ਬਣਦਾ ਵਾ। ਖੰਡ ਫਰਾਈ ਪੈਨ ਦੇ ਵਿੱਚ ਜਾ ਕੇ ਜਦੋਂ ਥੋੜ੍ਹੀ ਜਿਹੀ ਖੁਰੇਗੀ ਤੇ ਫਿਰ ਇਹ ਪਾਣੀ ਜਿਹਾ ਛੱਡੇਗੀ ਤੇ ਅਸੀਂ ਇਹਨੂੰ ਭੁੰਨਦਿਆਂ ਹੋਇਆਂ ਪਾਣੀ ਨੂੰ ਸੁਕਾ ਲੈਣਾ ਵਾ। ਰੈਸਪੀ ਨੂੰ ਸੋਹਣਾ ਜਿਹਾ ਕਲਰ ਦੇਣ ਵਾਸਤੇ ਅਸੀਂ ਇੱਕ ਚੁੰਡੀ ਜ਼ਰਦਾ ਰੰਗ ਵੀ ਪਾ ਛੱਡਾਂਗੇ ਤੇ ਉਹਨੂੰ ਵੀ ਸਾਬੂਦਾਨੇ ਦੇ ਵਿੱਚ ਚੰਗੀ ਤਰ੍ਹਾਂ ਰਲਾ ਦਾਂਗੇ। ਜਦੋਂ ਇਹ ਸਾਈਡਾਂ ਤੋਂ ਕਿਨਾਰੇ ਛੱਡਣੇ ਸ਼ੁਰੂ ਕਰ ਦੇਗਾ ਤੇ ਫਿਰ ਚੁੱਲ੍ਹਾ ਬੰਦ ਕਰਕੇ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਲਓ ਜੀ, ਬਹੁਤ ਹੀ ਵਧੀਆ ਤੇ ਜ਼ਾਇਕੇਦਾਰ ਤੇ ਤਾਕਤ ਦੇ ਨਾਲ ਲੱਦਿਆ ਹੋਇਆ ਸਾਬੂਦਾਨੇ ਦਾ ਹਲਵਾ ਤਿਆਰ ਹੋ ਗਿਆ ਵਾ। ਇਹ ਵੱਡਿਆਂ ਨੂੰ, ਛੋਟਿਆਂ ਨੂੰ, ਹਰ ਇੱਕ ਨੂੰ ਬਹੁਤ ਹੀ ਚੰਗਾ ਲੱਗਦਾ ਵਾ। ਤੁਸੀਂ ਸਰਦੀਆਂ ਦੇ ਵਿੱਚ ਇਹਨੂੰ ਚਾਹ ਦੇ ਨਾਲ ਇੰਜੋਏ ਕਰੋ ਤੇ ਬੇਸ਼ੱਕ ਉਂਝ ਵੀ ਖਾ ਲਓ, ਤੇ ਜੇ ਕੋਈ ਪ੍ਰਾਹੁਣੇ ਆ ਰਹੇ ਆ ਤੇ ਪ੍ਰਾਹੁਣਿਆਂ ਨੂੰ ਵੀ ਬਣਾ ਕੇ ਖਵਾਓ, ਹਰ ਇੱਕ ਤੁਹਾਡੀ ਬਹੁਤ ਹੀ ਤਾਰੀਫ ਕਰੇਗਾ। ਮਿਲਦੇ ਆ ਇੱਕ ਹੋਰ ਵੀਡੀਓ ਦੇ ਨਾਲ। ਅੱਲਾ ਤੁਹਾਡਾ ਨਿਗਹਿਬਾਨ ਹੋਏ।